The Borrowed Life, ਦੁਨੀਆ ਦੀਆਂ ਅੱਖਾਂ ਵਾਲਾ ਦਰਪਣ। ਮੈਂ ਕਦੇ ਆਪਣੀਆਂ ਅੱਖਾਂ ਨਾਲ ਨਹੀਂ ਦੇਖਿਆ, ਹਮੇਸ਼ਾ ਕਿਸੇ ਹੋਰ ਦੀ ਨਿਗਾਹ ਰਾਹੀਂ ਆਪਣੇ ਆਪ ਨੂੰ ਜਾਣਿਆ। ਜਿਵੇਂ ਸਕੂਲ ਵਿੱਚ ਅਧਿਆਪਕ ਨੇ ਕਿਹਾ, ਤੂੰ ਇੰਜੀਨੀਅਰ ਬਣੇਗਾ। ਮੈਂ ਕਿਤਾਬਾਂ ਉਲਟੀਆਂ, ਪਰ ਮੇਰੇ ਹੌਸਲੇ ਉਲਟੇ ਪਏ ਰਹੇ। ਮਾਂ ਨੇ ਕਿਹਾ, ਇਹ ਰੰਗ ਦੇ ਕੱਪੜੇ ਪਾ, ਸਾਫ਼ ਦਿਖੇਗਾ। ਮੈਂ ਰੰਗ ਤਾਂ ਪਾਇਆ, ਪਰ ਆਪਣੇ ਰੰਗ ਨੂੰ ਭੁਲਾ ਬੈਠਾ। ਮੈਂ ਜਦੋਂ ਆਪਣੇ ਆਪ ਨੂੰ ਆਈਨੇ ਵਿੱਚ ਵੇਖਿਆ ਤਾਂ ਮੈਂ ਆਪਣੇ ਨੈਣ ਨਹੀਂ ਦੇਖ ਸਕਿਆ। ਮੈਂ ਉਹ ਵਿਅਕਤੀ ਦੇਖਿਆ ਜਿਸ ਨੂੰ ਦੁਨੀਆ ਨੇ ਬਣਾਇਆ ਸੀ, ਜਿਸ ਦੀਆਂ ਅੱਖਾਂ ਵਿੱਚ ਖੁਦ ਦੀ ਪਹਿਚਾਨ ਦੀ ਥਾਂ ਸਵੀਕਾਰਤਾ ਦੀ ਤਲਾਸ਼ ਸੀ। ਕਾਲਜ ਦੇ ਦਿਨ ਸਨ। ਮੈਂ ਚੁੱਪ ਕਰਕੇ ਕਲਾਸ ਵਿੱਚ ਬੈਠਾ ਸੀ। ਉਸ ਦਿਨ ਅਧਿਆਪਕਾਂ ਨੇ ਕਿਹਾ ਕਿ ਆਪਣੇ ਮਨ ਦੀ ਗੱਲ ਦੱਸੋ। ਮੇਰੇ ਨਾਲ ਵਾਲੇ ਨੇ ਹੱਥ ਚੁੱਕਿਆ। ਉਸਨੇ ਕਿਹਾ, ਮੈਂ ਡਾਕਟਰ ਬਣਨਾ ਚਾਹੁੰਦਾ ਹਾਂ, ਤੇ ਸਾਰੇ ਤਾਲੀਆਂ ਵਜਾ ਰਹੇ ਸਨ। ਮੈਂ ਵੀ ਹੱਥ ਚੁੱਕਣਾ ਚਾਹੁੰਦਾ ਸੀ, ਪਰ ਮੈਂ ਡਰ ਗਿਆ ਕਿ ਮੇਰਾ ਸੁਪਨਾ ਛੋਟਾ ਨਿਕਲਿਆ ਤਾਂ। ਮੈਂ ਚੁੱਪ ਕਰ ਗਿਆ, ਕਿਉਂਕਿ ਮੈਂ ਜਿਉਣਾ ਨਹੀਂ ਸਿੱਖਿਆ ਸੀ। ਮੈਂ ਸਿੱਖਿਆ ਸੀ ਲੋਕਾਂ ਵਾਂਗ ਬਣਨਾ। ਅਸੀਂ ਕਦੇ ਆਪਣੇ ਨਹੀਂ ਬਣੇ। ਅਸੀਂ ਕਿਧਰੇ ਸਫ਼ਰ ਤੇ ਜਾਂਦੇ ਹਾਂ, ਚਿਹਰੇ ਤੇ ਹਾਸਾ ਤਾਂ ਹੁੰਦਾ ਹੈ, ਪਰ ਦਿਲ 'ਚ ਖਾਲੀਪਨ। ਹਰ ਜੁੱਤੀ ਕਿਸੇ ਹੋਰ ਦੀ ਸੋਚ ਨਾਲ ਚੁਣੀ ਜਾਂਦੀ ਹੈ, ਹਰ ਕਦਮ ਕਿਸੇ ਹੋਰ ਦੀ ਮੰਜ਼ਿਲ ਵੱਲ। ਜਿਸ ਰਾਹ ਨੂੰ ਦੂਜਿਆਂ ਨੇ ਸੋਹਣਾ ਆਖਿਆ, ਸਾਨੂੰ ਉਹ ਰਾਹ ਚੁਣਨ ਦੀ ਆਦਤ ਪੈ ਗਈ। ਸਵਾਲ, ਜੇ ਸਾਰੀ ਦੁਨੀਆ ਅੰਨ੍ਹੀ ਹੋ ਜਾਵੇ ਤਾਂ ਤੂੰ ਹਜੇ ਵੀ ਉਹੀ ਕੰਮ ਕਰੇਂਗਾ ਜੋ ਕਰ ਰਿਹਾ ਹੈ?